ਦੇਖ ਰਹੇ ਹਾਂ, ਦਰਸ਼ਨ ਕਰ ਰਹੇ ਹਾਂ। ਇਹ ਸੁਨਹਿਰੀ ਪਾਲਕੀ ਅਮਰੀਕਨ ਸਿੰਘਾਂ ਵੱਲੋਂ ਭੇਟਾ ਕੀਤੀ ਗਈ। ਇਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੱਥ ਲਿਖਤ ਬੀੜ ਹੈ, ਜੋ ਕਿ ਬਾਬਾ ਦੀਪ ਸਿੰਘ ਜੀ ਨੇ ਲਿਖੀ। ਇਸ ਬੀੜ ਦੀ ਜਿਲਦ 2 ਕਿਲੋ ਸੋਨੇ ਦੀ ਹੈ। ਇਸ ਤੋਂ ਉਪਰੰਤ ਅਸੀਂ ਸ਼ੀਸ਼ੇ ਦੇ ਬਕਸੇ ਵੱਲ ਦੇਖ ਰਹੇ ਹਾਂ। ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸ਼ਹੀਦੀ ਬੀੜ ਪਈ ਹੋਈ ਹੈ। 20 ਫਰਵਰੀ 1921 ਚ ਜਦ ਮਹੰਤ ਨਰਾਇਣ ਦਾਸ ਨੇ ਨਨਕਾਣਾ ਸਾਹਿਬ ਵਿਖੇ ਗੋਲੀ ਚਲਾਈ ਤਾਂ ਕੁਝ ਗੋਲੀਆਂ ਇਸ ਬੀੜ ਨੂੰ ਵੀ ਲੱਗੀਆਂ। ਇਸ ਲਈ ਅਸੀਂ ਇਸ ਨੂੰ ਸ਼ਹੀਦੀ ਬੀੜ ਦੇ ਨਾਮ ਤੋਂ ਜਾਣਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਦੇ 300 ਸਾਲਾ ਸ਼ਹੀਦੀ ਗੁਰਪੁਰਬ ਤੇ ਇਸ ਬੀੜ ਦੀ ਅਗਵਾਈ ਹੇਠ ਇਹ ਜਲੂਸ ਦੀ ਸ਼ਕਲ 'ਚ ਕੱਢਿਆ ਗਿਆ, ਜਿਸ ਰਸਤੇ ਥਾਣੀ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਦੇਣ ਲਈ ਅਨੰਦਪੁਰ ਸਾਹਿਬ ਤੋਂ ਦਿੱਲੀ ਗਏ ਸੀ, ਉਸੇ ਰਸਤੇ ਥਾਣੀ ਇਸ ਜਲੂਸ ਦੀ ਅਗਵਾਈ ਹੇਠ ਔਰ ਇਸ ਬੀੜ ਦੀ ਅਗਵਾਈ ਹੇਠ ਜਲੂਸ ਕੱਢਿਆ ਗਿਆ ਔਰ ਉਸੇ ਰਸਤੇ ਥਾਣੀ ਵਾਪਸ ਆਇਆ, ਜਿਸ ਰਸਤੇ ਥਾਣੀ ਭਾਈ ਜੈਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਵਾਪਸ ਆਇਆ ਸੀ। ਇਸ ਤੋਂ ਉਪਰੰਤ ਅਸੀਂ ਇਹ ਸੋਨੇ ਦੀਆਂ ਜੋੜੀਆਂ ਦੇਖ ਰਹੇ ਹਾਂ, ਚਾਰ ਜੋੜੀਆਂ ਜੋ ਕਿ ਚਾਰੇ ਕਾਰਨਰਾਂ 'ਚ ਪਈਆਂ ਹੋਈਆਂ। ਇਹ ਜੋੜੀਆਂ ਮਹਾਰਾਜਾ ਰਣਜੀਤ ਸਿੰਘ ਨੇ ਆਫਰ ਕੀਤੀਆਂ। ਇੱਕ ਜੋੜੀ ਤੇ 7200 ਤੋਲਾ ਸੋਨਾ ਲੱਗਾ ਹੋਇਆ ਹੈ, ਜਦ ਕਿ ਸੋਨੇ ਦਾ ਰੇਟ 1 ਰੁਪਇਆ ਪ੍ਰਤੀ ਤੋਲਾ ਸੀ। ਉਸ ਤੋਂ ਉਪਰੰਤ ਅਸੀਂ ਦੋ ਜੌਹਰ ਸਾਹਿਬ ਦੇਖ ਰਹੇ ਹਾਂ। ਇੱਕ ਉਸ ਮੁੱਠ ਵਾਲਾ ਜੌਹਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ 300 ਸਾਲਾ ਸ਼ਹੀਦੀ ਗੁਰਪੁਰਬ ਤੇ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਆਫਰ ਕੀਤਾ ਗਿਆ ਔਰ ਚਾਂਦੀ ਦੀ ਮੁੱਠ ਵਾਲਾ ਜੌਹਰ ਸਾਹਿਬ ਸ਼ੇਖ ਫਰੀਦ ਦੀ 800 ਸਾਲਾ ਬਰਸੀ ਤੇ ਸ਼ੇਖ ਫਰੀਦ ਦੇ ਪੈਰੋਕਾਰਾਂ ਨੇ ਭੇਟਾ ਕੀਤਾ। ਇਸ ਦੇ ਨਾਲ ਹੀ ਅਸੀਂ ਕਿਰਪਾਨ ਦੇਖ ਰਹੇ ਹਾਂ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੀ ਕਿਰਪਾਨ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਆਪਣੇ ਸਿੰਘਾਸਨ ਤੇ ਬੈਠਦੇ ਸੀ ਤਾਂ ਇਹ ਕਿਰਪਾਨ ਹੱਥ 'ਚ ਲੈ ਕੇ ਬੈਠਦੇ ਸੀ। ਇਸ ਕਿਰਪਾਨ ਦੀ ਮੁੱਠੀ ਸੋਨੇ ਦੀ ਹੈ ਔਰ ਇਹਦੇ ਵਿੱਚ ਕੀਮਤੀ ਜਵਾਹਰਾਤ ਔਰ ਹੀਰੇ ਲੱਗੇ ਹੋਏ ਨੇ। ਇਸ ਤੋਂ ਉਪਰੰਤ ਅਸੀਂ ਥੱਲੇ ਕਹੀਆਂ ਤੇ ਬਾਟਿਆਂ ਵੱਲ ਦੇਖ ਰਹੇ ਹਾਂ। ਸਭ ਤੋਂ ਪਹਿਲਾਂ ਜਦੋਂ 1923 ਚ ਹਰਿਮੰਦਰ ਸਾਹਿਬ ਦੀ ਕਾਰ ਸੇਵਾ ਹੋਈ ਤਾਂ ਪੰਜਾਂ ਪਿਆਰਿਆਂ ਦੁਆਰਾ ਇਹਨਾਂ ਸੋਨੇ ਦੀਆਂ ਕਹੀਆਂ ਤੇ ਬਾਟਿਆਂ ਦੁਆਰਾ ਟੱਕ ਲਗਾਇਆ ਗਿਆ। ਠੀਕ 50 ਸਾਲ ਪਿੱਛੋਂ 1973 ਜਦੋਂ ਹਰਿਮੰਦਰ ਸਾਹਿਬ ਦੀ ਦੂਸਰੀ ਵਾਰ ਕਾਰ ਸੇਵਾ ਹੋਈ ਤਾਂ ਇਹਨਾਂ ਕਹੀਆਂ ਤੇ ਬਾਟਿਆਂ ਦਾ ਹੀ ਇਸਤੇਮਾਲ ਕੀਤਾ ਗਿਆ। ਠੀਕ 1976 ਦੇ ਵਿੱਚ ਜਦੋਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲੇ ਵਿਖੇ ਕਾਰ ਸੇਵਾ ਹੋਈ, ਪੰਜਾਂ ਪਿਆਰਿਆਂ ਦੀ ਸਰਪ੍ਰਸਤੀ ਹੇਠ ਇਹਨਾਂ ਕਹੀਆਂ ਦੇ ਬਾਟਿਆਂ ਨਾਲ ਹੀ ਇਸਤੇਮਾਲ ਕੀਤਾ ਗਿਆ ਟੱਕ ਲਗਾਉਣ 'ਚ। ਉਸ ਤੋਂ ਉਪਰੰਤ ਅਸੀਂ ਇੱਕ ਛਤਰ ਦੇਖ ਰਹੇ ਹਾਂ ਸੋਨੇ ਦਾ, ਜੋ ਕਿ 20 ਪਾਉਂਡ ਸੋਲਿਡ ਸੋਨੇ ਦਾ ਹੈ। ਇਸ ਦੇ ਵਿੱਚ 3600 ਛੋਟੇ ਮੋਤੀ ਤੇ 101 ਵੱਡੇ ਮੋਤੀ ਲੱਗੇ ਹੋਏ ਨੇ। ਇਸ ਦੀ ਖਾਸ ਵਿਸ਼ੇਸ਼ਤਾ ਉੱਪਰ ਇੱਕ ਨੀਲਮ ਦੇ ਮੋਰ ਦੀ ਹੈ। ਇਸ ਕੱਲੇ ਨੀਲਮ ਦੇ ਮੋਰ ਦੀ ਗਰਦਨ 40 ਲੱਖ ਰੁਪਈਆ ਹੈ। ਇਸ ਤੋਂ ਉਪਰੰਤ ਅਸੀਂ ਇੱਕ ਸਿਹਰਾ ਦੇਖ ਰਹੇ ਹਾਂ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਲੜਕੇ ਦੀ ਸ਼ਾਦੀ ਉੱਪਰ ਲਾਹੌਰ ਦੇ ਜੌਹਰੀਆਂ ਵੱਲੋਂ ਆਫਰ ਕੀਤਾ ਗਿਆ। ਕਿਹਾ ਜਾਂਦਾ ਹੈ, ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਨੂੰ ਕੋਈ ਚੀਜ਼ ਆਫਰ ਕਰਦਾ ਸੀ ਤਾਂ ਉਹਦੀ ਸਲਾਹਨਾ ਜੇਕਰ ਸਾਰੇ ਜਣੇ ਕਰ ਦਿੰਦੇ ਸੀ, ਉਹ ਬਿਨਾਂ ਯੂਜ਼ ਕੀਤੇ ਹਰਿਮੰਦਰ ਸਾਹਿਬ ਵਿਖੇ ਭੇਜ ਦਿੰਦਾ ਸੀ ਔਰ ਕਹਿੰਦਾ ਸੀ ਵੀ ਇਹ ਮਹਾਰਾਜ ਦੇ ਘਰ ਵਾਸਤੇ ਹੈ, ਇਹ ਪੁੱਤਰ ਮੇਰਾ ਇਹਦੇ ਲਾਇਕ ਨਹੀਂ। ਇਸ ਨੂੰ ਅਸੀਂ ਨੌ ਲੱਖੇ ਹਾਰ ਤੋਂ ਵੀ ਜਾਣਦੇ ਹਾਂ। ਇਸ ਤੋਂ ਉਪਰੰਤ ਅਸੀਂ ਛੋਟਾ ਛਤਰ ਦੇਖ ਰਹੇ ਹਾਂ। ਇਹ ਛੋਟਾ ਛਤਰ ਗੁਰਦੁਆਰਾ ਬਾਬਾ ਅਟੱਲ ਸਾਹਿਬ ਵਿਖੇ ਆਮ ਸੰਗਤਾਂ ਨੂੰ ਪ੍ਰਦਰਸ਼ਨੀ ਕਰਾਈ ਜਾਂਦੀ ਹੈ। ਉਸ ਤੋਂ ਉਪਰੰਤ ਦੋ ਫੂਲਦਾਨ ਸੋਨੇ ਦੇ ਦੇਖ ਰਹੇ ਹਾਂ। ਇਹ ਦੋ ਫੂਲਦਾਨ ਦਿੱਲੀ ਦੀ ਪੰਜਾਬੀ ਪ੍ਰੈਸ ਵੱਲੋਂ ਆਫਰ ਕੀਤੇ ਗਏ। ਕਿਹਾ ਜਾਂਦਾ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ। ਉਹ ਜਿਸ ਵੇਲੇ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਆਏ ਤਾਂ ਉਹਨਾਂ ਨੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਆਪ ਦੀ ਬਖਸ਼ਿਸ਼ ਹੋਵੇ। ਉਹਨਾਂ ਦੀ ਅਪਾਰ ਕਿਰਪਾ ਨਾਲ ਉਹਨਾਂ ਦੇ ਘਰ ਦੋ ਲੜਕੇ ਪੈਦਾ ਹੋਏ ਤਾਂ ਉਹਨਾਂ ਨੇ ਇਹ ਦੋ ਫੂਲਦਾਨ ਆਫਰ ਕੀਤੇ। ਉਸ ਤੋਂ ਉਪਰੰਤ ਅਸੀਂ ਇਹ ਕੌਡੀ ਦੇਖ ਰਹੇ ਹਾਂ ਸੋਨੇ ਦੀ, ਇਹ ਵੀ 20 ਪਾਉਂਡ ਸੋਲਿਡ ਸੋਨੇ ਦੀ ਹੈ। ਇਹ ਤਖਤ ਸ੍ਰੀ ਹਰਿਮੰਦਰ ਸਾਹਿਬ ਵਿਖੇ, ਅਕਾਲ ਤਖਤ ਸਾਹਿਬ ਵਿਖੇ ਆਮ ਸੰਗਤਾਂ ਨੂੰ ਦਰਸ਼ਨ ਵਿਖੇ ਕਰਾਏ ਜਾਂਦੇ ਨੇ ਜਲੌ ਵਾਲੇ ਦਿਨ। ਉਸ ਤੋਂ ਉਪਰੰਤ ਅਸੀਂ ਚੌਰ ਸਾਹਿਬ ਦੇਖ ਰਹੇ ਹਾਂ, ਜੋ ਕਿ ਇੱਕ ਮੁਸਲਮਾਨ ਹਾਜੀ ਨਿਜ਼ਾਮ ਵੱਲੋਂ ਭੇਟਾ ਕੀਤਾ ਗਿਆ। ਉਸਨੇ ਦੋ ਚੌਰ ਸਾਹਿਬ ਤਿਆਰ ਕੀਤੇ, ਇੱਕ ਉਸਨੇ ਮੱਕੇ ਆਫਰ ਕੀਤਾ ਔਰ ਇੱਕ ਹਰਿਮੰਦਰ ਸਾਹਿਬ ਵਿਖੇ ਆਫਰ ਕੀਤਾ। ਇਹ ਦੇਖਦੇ ਹੋਇਆਂ ਕਿ ਅਸਲੀ ਅੱਲਾਹ ਤਾਲਾ ਦਾ ਘਰ ਇਹ ਹੈ ਜਿੱਥੇ ਕੋਈ ਡਿਸਕ੍ਰਿਮੀਨੇਸ਼ਨ ਨਹੀਂ, ਹਰ ਕੋਈ ਆ ਜਾ ਸਕਦਾ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਗੱਲ ਤੋਂ। ਇਹ ਚੌਰ ਸਾਹਿਬ 1120 ਪਾਉਂਡ ਚੰਦਨ ਦੀ ਲੱਕੜੀ ਤੋਂ ਉਹਨੇ 5 ਸਾਲ 7 ਮਹੀਨੇ ਦੀ ਲਗਾਤਾਰ ਮਿਹਨਤ ਨਾਲ ਤਿਆਰ ਕੀਤਾ। ਉਸ ਤੋਂ ਬਾਅਦ ਅਸੀਂ ਇਹ ਦੇਖ ਰਹੇ ਹਾਂ ਹਾਰ, ਜਿਹੜੇ ਕਿ ਡਿਫਰੈਂਟ ਸ਼ਰਧਾਲੂਆਂ ਦੁਆਰਾ ਆਫਰ ਕੀਤੇ ਗਏ, ਔਰ ਨਾਲ ਹੀ ਇੱਕ ਮੁੰਦਰੀ ਦੇਖ ਰਹੇ ਹਾਂ ਜੋ ਕਿ ਪ੍ਰਿੰਸੈਸ ਬੰਬਾ ਦੀ ਹੈ, ਗ੍ਰੈਂਡ ਡਾਟਰ ਆਫ ਮਹਾਰਾਜਾ ਰਣਜੀਤ ਸਿੰਘ। ਇਸ ਤੋਂ ਬਾਅਦ ਅਸੀਂ ਇੱਕ ਮਾਲਾ ਦੇਖ ਰਹੇ ਹਾਂ ਜਿਹੜੀ ਕਿ ਇੱਕ ਅਮਰੀਕਨ ਲੜਕੀ ਵੱਲੋਂ ਆਫਰ ਕੀਤੀ ਗਈ, ਜਿਸ ਨੂੰ ਕਿ ਕੈਂਸਰ ਦਾ ਰੋਗ ਹੋ ਗਿਆ ਸੀ ਔਰ ਸਾਰੇ ਯੂਰਪੀਅਨ ਡਾਕਟਰਾਂ ਨੇ ਉਸ ਨੂੰ ਜਵਾਬ ਦੇ ਦਿੱਤਾ। ਤਦ ਉਹ ਸਾਡੇ ਸਾਰੇ ਰਿਪਰੈਜ਼ੈਂਟੇਟਿਵ ਸਰਦਾਰ ਭਜਨ ਸਿੰਘ ਜੋਗੀ ਪਾਸ ਗਏ। ਸਰਦਾਰ ਭਜਨ ਸਿੰਘ ਜੋਗੀ ਇੰਡੀਆ ਆਏ ਤਾਂ ਉਹਨਾਂ ਨੇ ਹਰਿਮੰਦਰ ਸਾਹਿਬ ਵਿਖੇ ਆ ਕੇ ਅਰਦਾਸ ਕੀਤੀ ਤੇ ਇੱਕ ਜਲ ਦੀ ਬੋਤਲ ਦੁੱਖ ਭੰਜਨੀ ਸਾਹਿਬ ਬੇਰੀ ਤੋਂ ਦਿੱਤੀ, ਤਾਂ ਉਹ ਉਸਨੇ 40 ਦਿਨ ਪੀਤਾ ਤਾਂ ਬਿਲਕੁਲ ਠੀਕ ਹੋ ਗਈ। ਇਸ ਦੇ ਇਵਜ਼ ਉਸਨੇ ਇੱਕ ਮਾਲਾ ਆਫਰ ਕੀਤੀ। ਇਸ ਦੀ ਖਾਸ ਵਿਸ਼ੇਸ਼ਤਾ ਇਹ ਹੈ, ਇਹ ਮਾਲਾ ਸੁੱਚੇ ਮੋਤੀਆਂ ਦੀ ਹੈ ਔਰ ਇਸ ਦਾ ਸਾਈਜ਼ ਇੱਕੋ ਜਿਹਾ ਹੈ। ਇਸ ਤੋਂ ਉਪਰੰਤ ਅਸੀਂ ਬਾਜੂਬੰਦ ਦੇਖ ਰਹੇ ਹਾਂ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ 'ਚ ਜਰਨੈਲ ਸੀ ਧੰਨਾ ਸਿੰਘ ਮਲਵਈ। ਜਿਸ ਵੇਲੇ ਆਪਣੀਆਂ ਫੌਜਾਂ ਵਿੱਚ ਜਰਨੈਲ ਲੜਨ ਜਾਂਦੇ ਨੇ ਤੇ ਆਪਣੇ ਸੂਰਬੀਰਾਂ ਵਾਲਾ ਗਹਿਣਾ ਆਪਣੇ ਬਾਜੂਆਂ ਨਾਲ ਬੰਨ੍ਹ ਕੇ ਜਾਂਦੇ ਨੇ। ਇਸ ਤੋਂ ਬਾਅਦ ਅਸੀਂ ਇੱਧਰ ਦੇ ਰਹਿ ਗਈ ਆਈਟਮ। ਮਹਾਰਾਜਾ ਰਣਜੀਤ ਸਿੰਘ ਨੂੰ ਨਿਜ਼ਾਮ ਹੈਦਰਾਬਾਦ ਨੇ ਆਫਰ ਕੀਤੀ। ਜਿਸ ਵੇਲੇ ਨਿਜ਼ਾਮ ਹੈਦਰਾਬਾਦ ਦੀਆਂ ਫੌਜਾਂ 'ਚ ਬਗਾਵਤ ਪੈ ਗਈ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੀਆਂ ਫੌਜਾਂ ਭੇਜ ਕੇ ਉਸ ਬਗਾਵਤ ਨੂੰ ਦਬਾਇਆ। ਕਿਹਾ ਜਾਂਦਾ ਹੈ ਕਿ ਉਸ ਵੇਲੇ ਇਸ ਚਾਨਣੀ ਦੀ ਕੀਮਤ 80 ਲੱਖ ਰੁਪਇਆ ਸੀ।
ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨ ਦੀਜੈ ਤਰਨੀ, ਬਿਖਮ ਨ ਦੀਜੈ ਤਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਸਾਧ ਸੰਗਤ ਕੈ ਅੰਚਲ ਲਾਵੋ। ਬਿਖਮ ਨ ਦੀਜੈ ਤਰਨੀ, ਬਿਖਮ ਨ ਦੀਜੈ ਤਰਨੀ।